ਦਾਤਾ ਜੀ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜਿਜ਼ ਜਿਹਾ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦੁਆਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ, ਭਾਰਤ ਲਈ ਲਾਲ ਵਾਰ ਤੇ। ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਸ਼ਾਹ ਫੱਕਰਾਂ ਵਾਲੇ ਸੰਕੇ ਨਿਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ। ਛੋਟੀ ਵਿੱਚ ਉਮਰ ਤੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਭੰਨੀਆਂ ਸੀ ਘੜੀਆਂ ਤੂੰ। ਗੱਲਾਂ ਵੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ, ਵੱਡੇ ਹੋ ਜੰਗ ਕਰਾਂਗੇ ਆਖਿਆ ਵੰਗਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ, ਭਾਰਤ ਲਈ ਲਾਲ ਵਾਰ ਤੇ। ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ।
ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਦੇਖ ਜਰੇ ਨਾ ਮਾੜੇ ਦੀ ਹਾਨੀ ਨੂੰ। ਸੈਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ। ਸੰਗਤਾਂ ਦਾ ਭਰਮ ਨਿਵਾਰਿਆ, ਗੈਰਾਂ ਨੂੰ ਘੂਰਿਆ, ਸੋਧਣ ਦੀ ਕੀਤੀ ਤਿਆਰੀ ਵੈਰੀ ਖੰਗੂਰਿਆ। ਕਾਇਰ ਡਰਪੋਕ ਕੀਤੇ ਕਰਮਾਂ ਨੂੰ ਚੂਰਿਆ, ਦਿੱਤਾ ਸੀ ਜੀਵਨ ਪਹਿਲਾਂ ਜਿਉਂਦੇ ਨੂੰ ਮਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਇੰਡੀਆ ਲਈ ਲਾਲ ਵਾਰ ਤੇ, ਇੰਡੀਆ ਲਈ ਲਾਲ ਵਾਰ ਤੇ। ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ, ਪਾਤੀ ਵਿੱਚ ਸ਼ਕਤੀ ਪਿਉਂਦ ਬਾਣੀ ਦੀ ਲਾ ਕੇ ਤੇ। ਪਹਿਲਾਂ ਸਿਰ ਕੱਟ ਲਏ ਫੇਰ ਧੜ ਤੇ ਟਿਕਾ ਕੇ ਤੇ, ਲਾ ਕੇ ਇੱਕ ਤਾਰ ਪਲਾਤਾ ਹਰ ਇੱਕ ਪ੍ਰਾਣੀ ਨੂੰ। ਸੈਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ। ਮੜ ਕੇ ਨੰਗਾਰੇ ਸਿੰਘਾਂ ਘੋੜਿਆਂ ਤੇ ਚੜ੍ਹਦੇ ਰਹੇ, ਕਰਕੇ ਤਿਆਰੀ ਰਾਜੇ ਰਣ ਦੇ ਵਿੱਚ ਲੜਦੇ ਰਹੇ। ਰਾਜੇ ਸੀ ਭੀਮ ਚੰਦ ਜਿਹੇ ਸ਼ਾਨਾਂ ਵਿੱਚ ਸੜਦੇ ਰਹੇ, ਆਉਂਦੇ ਰਹੇ ਜਾਬਰ ਚੜ੍ਹ ਕੇ, ਜਾਂਦੇ ਰਹੇ ਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ, ਭਾਰਤ ਲਈ ਲਾਲ ਵਾਰ ਤੇ।
ਜਰੀਆਂ ਤਕਲੀਫਾਂ ਦਾਤਾ ਦੇਸ ਲਈ ਬੜੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ। ਤੋਰੀਆਂ ਸੋਹਲ ਦੇਸ ਤੋਂ ਲਾਲਾਂ ਦੀਆਂ ਲੜੀਆਂ ਤੂੰ, ਰਣ ਦੇ ਵਿੱਚ ਬੱਚਿਆਂ ਦੀ ਸੀ ਦੇਤਾ ਕੁਰਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ, ਕਵੀਆਂ ਦੀ ਨਮਸਕਾਰ ਹੈ। ਫਟਿਆ ਗਲ ਚੋਲਾ ਮਾਛੀਵਾੜੇ ਵਿੱਚ ਸੁੱਤੇ ਸੀ, ਰੋੜਿਆਂ ਦੀ ਸੇਜ ਵਿਛਾਈ ਪਾਲੇ ਦੀ ਰੁੱਤੇ ਸੀ। ਵਰ੍ਹਦੀਆਂ ਕਣੀਆਂ ਬਿਜਲੀ ਗੜਕਦੀ ਉੱਤੇ ਸੀ, ਇੱਥੋਂ ਤੁਰ ਪਹੁੰਚੇ ਅੱਗੇ ਕਸ਼ਟ ਸਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ, ਭਾਰਤ ਲਈ ਲਾਲ ਵਾਰ ਤੇ। ਭਾਈ ਹਲਕਾਰੇ ਦੱਸਿਆ ਦਾਤੇ ਨੂੰ ਆ ਕੇ ਤੇ, ਨੀਹਾਂ ਵਿੱਚ ਸਾਹਿਬਜ਼ਾਦੇ ਆਪਾ ਚਿਣਵਾ ਕੇ ਤੇ। ਮਾਤਾ ਜੀ ਤੁਰ ਗਈ ਇੱਥੋਂ ਸ਼ੁਕਰ ਮਨਾ ਕੇ ਤੇ, ਤੁਰ ਪਏ ਚੁੱਕ ਨਬੀ ਗਨੀ ਖਾਂ ਪੰਥ ਦੇ ਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ, ਕਵੀਆਂ ਦੀ ਨਮਸਕਾਰ ਹੈ। ਦਮੇ ਦਮ ਬੀੜ ਜੋ ਸਤਰਾਂ ਦਮੇ ਦਮ ਭਰੀਆਂ ਸੀ, ਹੈ ਸੀ 9 ਮਹੀਨੇ 9 ਦਿਨ ਪਰਖਾਂ ਵੀ ਕਰੀਆਂ ਸੀ। ਇੱਥੋਂ ਫਿਰ ਕਦਮਾਂ ਅੱਗੇ ਦੱਖਣ ਵੱਲ ਕਰੀਆਂ ਸੀ, ਵੈਰੀ ਨੂੰ ਸੋਧਣ ਬੰਦਾ ਤੋਰਿਆ ਸੰਘਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ, ਭਾਰਤ ਲਈ ਲਾਲ ਵਾਰ ਤੇ।
ਹੋ ਸਿਰ ਤੋਂ ਸਭ ਕਰਜ਼ਾ ਕੌਡੀ ਕੌਡੀ ਕਰ ਮੋੜਿਆ, ਦਿੱਤਾ ਜੇ ਹੀਰਾ ਕਿਸੇ ਨੇ ਨਦੀ ਵਿੱਚ ਰੋੜ੍ਹਿਆ। ਢਾਲਾਂ ਨਾਲ ਮੋਹਰਾਂ ਵੰਡੀਆਂ, ਲਾਲਚ ਮੂੰਹ ਤੋੜਿਆ। ਜੋਗੀ ਸਿਆਸਨ ਦੇ ਤੁਰ ਗਏ ਛੱਡ ਕੇ ਜਗ ਫਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ।